ਹਾਂਜੀ ਦੋਸਤੋ, ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨਾਂ ਦੇ ਵਿੱਚ ਰਾਜਵੀਰ ਜਵੰਦੇ ਦਾ ਜੋ ਕਿ ਇੱਕ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਦੀ ਜੋ ਕਿ ਮੌਤ ਹੋ ਜਾਂਦੀ ਹੈ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਗਏ ਨੂੰ ਹਜੇ ਪੂਰਾ ਇੱਕ ਮਹੀਨਾ ਵੀ ਨਹੀਂ ਹੋਇਆ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਉੱਪਰ ਲੋਕਾਂ ਵੱਲੋਂ ਗਲਤ ਇਲਜ਼ਾਮ ਲਗਾਏ ਜਾ ਰਹੇ ਹਨ। ਕਿ ਦੋਸਤੋ, ਹੁਣ ਜੋ ਕਿ ਪਰਿਵਾਰ ਬਹੁਤ ਹੀ ਵੱਡੀ ਪੀੜ ਦੇ ਵਿੱਚ ਜੂਝ ਰਿਹਾ ਹੈ। ਕਿ ਦੋਸਤੋ, ਪਰਿਵਾਰ ਦੇ ਸਿਰ ਉੱਪਰੋਂ ਜੋ ਕਿ ਬਹੁਤ ਵੱਡਾ ਇੱਕ ਸਾਇਆ ਜੋ ਕਿ ਉੱਠ ਚੁੱਕਿਆ ਹੈ ਕਿ ਦੋ ਛੋਟੇ ਬੱਚਿਆਂ ਨੂੰ ਜੋ ਕਿ ਰਾਜਵੀਰ ਹਮੇਸ਼ਾ ਦੇ ਲਈ ਅਲਵਿਦਾ ਕਹਿ ਚੁੱਕੇ ਹਨ, ਕਿ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਬਹੁਤ ਹੀ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ, ਕਿ ਲੋਕਾਂ ਵੱਲੋਂ ਉਹਨਾਂ ਨੂੰ ਗਲਤ ਕਮੈਂਟ ਕੀਤੇ ਜਾ ਰਹੇ ਹਨ ਔਰ ਲੋਕਾਂ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਉੱਪਰ ਵੀਡੀਓਜ਼ ਪਾ ਕੇ ਉਹਨਾਂ ਨੂੰ ਕਾਫੀ ਮੰਦਾ ਚੰਗਾ ਬੋਲਿਆ ਜਾ ਰਿਹਾ ਹੈ। ਕਿ ਦੋਸਤੋ, ਜਦੋਂ ਉਹ ਪਰਿਵਾਰ ਇਹੋ ਜਿਹੀਆਂ ਟਿੱਪਣੀਆਂ ਦੇਖਦਾ ਹੈ ਤਾਂ ਉਹਨਾਂ ਦੇ ਦਿਲ ਉੱਤੇ ਕੀ ਬੀਤਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦੀ ਪਤਨੀ ਵੱਲੋਂ ਜੋ ਕਿ ਇੱਕ ਫੁੱਲਾਂ ਵਾਲਾ ਸੂਟ ਪਾਇਆ ਜਾਂਦਾ ਹੈ, ਉਸ ਤੋਂ ਬਾਅਦ ਜੋ ਕਿ ਮਾਸਕ ਲਗਾਇਆ ਜਾਂਦਾ ਹੈ ਤੇ ਹੱਥ ਵਿੱਚ ਪਰਸ ਫੜਿਆ ਜਾਂਦਾ ਹੈ, ਉਸੇ ਨੂੰ ਲੈ ਕੇ ਚੱਲਦਿਆਂ ਲੋਕਾਂ ਵੱਲੋਂ ਉਹਨਾਂ ਉੱਪਰ ਕਾਫੀ ਵਧੀਆ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ ਹਨ। ਲੋਕਾਂ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਰਾਜਵੀਰ ਜਵੰਦੇ ਗਏ ਨੂੰ ਹਜੇ ਪੂਰਾ ਇੱਕ ਮਹੀਨਾ ਵੀ ਨਹੀਂ ਹੋਇਆ ਕਿ ਤੁਸੀਂ ਫੁੱਲਾਂ ਵਾਲਾ ਸੂਟ ਪਾਈ ਫਿਰਦੇ ਹੋ, ਕਿ ਤੁਸੀਂ ਮਾਸਕ ਲਾਈ ਫਿਰਦੇ ਹੋ, ਕਿ ਤੁਸੀਂ ਹੱਥ ਵਿੱਚ ਪਰਸ ਫੜੀ ਫਿਰਦੇ ਹੋ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਪਰਿਵਾਰ ਉੱਪਰ ਜੋ ਕਿ ਬਹੁਤ ਹੀ ਵੱਡਾ ਉਹਨਾਂ ਨੂੰ ਘਾਟਾ ਪਿਆ ਹੈ, ਕਿ ਲੋਕਾਂ ਵੱਲੋਂ ਵੀ ਜੋ ਕਿ ਉਹਨਾਂ ਨੂੰ ਹੁਣ ਇਹੋ ਜਿਹੀਆਂ ਜੋ ਕਿ ਕਲਿੱਪਾਂ ਟੈਗ ਕੀਤੀਆਂ ਜਾ ਰਹੀਆਂ ਹਨ ਕਿ ਉਹਨਾਂ ਦੇ ਦਿਮਾਗ ਦਿਲ ਉੱਤੇ ਕੀ ਅਸਰ ਪੈਂਦਾ ਹੋਏਗਾ। ਕਿ ਦੋਸਤੋ, ਹੁਣ ਜੋ ਕਿ ਇਸ ਟਾਈਮ ਦੇ ਉੱਪਰ ਉਸ ਪੰਜਾਬੀ ਸਿੰਗਰ ਦੇ ਜੋ ਕਿ ਪਰਿਵਾਰ ਨਾਲ ਪੂਰੇ ਪੰਜਾਬ ਨੂੰ ਜੋ ਕਿ ਖੜਨਾ ਚਾਹੀਦਾ ਹੈ, ਪਰ ਪੰਜਾਬ ਦੇ ਲੋਕਾਂ ਦੀ ਜੋ ਕਿ ਮਾਨਸਿਕਤਾ ਇੰਨੀ ਗਿਰ ਚੁੱਕੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਇੰਨਾ ਗਲਤ ਮਲਤ ਬੋਲਿਆ ਜਾਂਦਾ ਹੈ। ਬਾਕੀ ਦੋਸਤੋ, ਜਿੱਥੇ ਕਿ ਪੂਰੇ ਪੰਜਾਬ ਇੰਡਸਟਰੀ ਦੇ ਸਿੰਗਰ ਰਾਜਵੀਰ ਦੇ ਪਰਿਵਾਰ rajvir jawanda ਦੇ ਪਰਿਵਾਰ ਨਾਲ ਖੜੇ ਹਨ, ਉੱਥੇ ਨੂੰ ਲੈ ਕੇ ਚੱਲਦਿਆਂ ਕਿ ਕੁਝ ਅੰਸਰੀ ਲੋਕ ਜੋ ਕਿ ਹੈ ਉਸਦੇ ਪਰਿਵਾਰ ਨੂੰ ਹੀ ਗਲਤ ਬੋਲ ਰਹੇ ਹਨ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਰਸ ਵਿੱਚ ਬੰਦਾ ਆਪਣੀਆਂ ਚਾਬੀਆਂ, ਡਾਕੂਮੈਂਟ, ਹੋਰ ਵੀ ਕਈ ਸਮਾਨ ਜ਼ਰੂਰੀ ਪਾ ਸਕਦਾ ਹੈ। ਕਿ ਦੋਸਤੋ, ਪਰਸ ਹੱਥ ਵਿੱਚ ਫੜਨਾ ਕੋਈ ਵੱਡੀ ਗੱਲ ਤੇ ਨਹੀਂ। ਬਾਕੀ ਦੋਸਤੋ, ਮੂੰਹ ਤੇ ਮਾਸਕ ਲਾਇਆ ਹੈ, ਅਗਰ ਉਸਨੇ ਆਪਣਾ ਫੁੱਲਾਂ ਵਾਲਾ ਸੂਟ ਪਾਇਆ ਹੈ, ਕੋਈ ਵੱਡੀ ਆਫਤ ਤੇ ਨਹੀਂ ਆਈ। ਬਾਕੀ ਲੋਕਾਂ ਵੱਲੋਂ ਉਹਨਾਂ ਨੂੰ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ ਕਿ ਦੋਸਤੋ, ਇੱਥੇ ਮਰਿਆਂ ਦੇ ਨਾਲ ਮਰਿਆ ਤਾਂ ਨਹੀਂ ਜਾਂਦਾ, ਬਟ ਆਪਣੀ ਜ਼ਿੰਦਗੀ ਜੀਣ ਦਾ ਸਭ ਨੂੰ ਪੂਰਾ ਹੱਕ ਹੈ। ਬਾਕੀ ਦੋਸਤੋ, ਕਿ ਲੋਕਾਂ ਵੱਲੋਂ ਅਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ ਕਿ ਉਹਨਾਂ ਦੇ ਪਰਿਵਾਰ ਉੱਪਰ ਬਹੁਤ ਹੀ ਜੋ ਕਿ ਅਸਰ ਪੈ ਰਿਹਾ ਹੈ, ਕਿ ਉਹਨਾਂ ਦੇ ਪਰਿਵਾਰ ਦੇ ਇੱਕ ਅਜਿਹਾ ਜੀ ਗਿਆ ਹੈ ਜੋ ਕਿ ਹੈ ਹਮੇਸ਼ਾ ਹਮੇਸ਼ਾ ਦੇ ਲਈ ਚਲਾ ਗਿਆ, ਉਹਨੇ ਕਦੇ ਮੁੜ ਕੇ ਨਹੀਂ ਆਉਣਾ। ਕਿ ਉਹਨਾਂ ਦੇ ਪਰਿਵਾਰ ਵਿੱਚ ਇੱਕ ਹੀ ਅਜਿਹਾ ਨੌਜਵਾਨ ਸੀ ਜੋ ਕਿ ਪੂਰੇ ਪਰਿਵਾਰ ਦਾ ਜੋ ਕਿ ਸਹਾਰਾ ਸੀ, ਕਿ ਹੁਣ ਦੋ ਛੋਟੇ ਬੱਚੇ, ਰਾਜਵੀਰ ਜਵੰਦਾ ਦੀ ਮਾਂ ਤੇ ਉਸ ਦੀ ਪਤਨੀ, ਸਿਰਫ ਚਾਰ ਹੀ ਜੋ ਘਰ ਵਿੱਚ ਜੀ ਰਹਿ ਗਏ ਹਨ।
ਬਾਕੀ ਦੋਸਤੋ, ਲੋਕਾਂ ਦੀ ਅਜਿਹੀ ਮਾਨਸਿਕਤਾ ਦੇਖ ਕੇ ਜੋ ਕਿ ਹੁਣ ਪੰਜਾਬ ਦੇ ਉੱਪਰੋਂ ਜੋ ਕਿ ਹੁਣ ਇੱਕ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਕਿ ਪੰਜਾਬ ਦੇ ਲੋਕ ਵੀ ਜੋ ਕਿ ਹੁਣ ਇੱਕ ਦੁਖਦਾਈ ਘਟਨਾ ਦੇ ਵਿੱਚ ਨਹੀਂ ਦੇਖਦੇ ਕਿ ਆਪਣੀਆਂ ਟਿੱਪਣੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ, ਕਿ ਲੋਕ ਜੋ ਕਿ ਹੈ ਦਰਦ ਨਹੀਂ ਦੇਖਦੇ ਕਿਸੇ ਦਾ, ਕਿ ਲੋਕ ਕਿਸੇ ਦੀ ਕੋਈ ਤਕਲੀਫ ਨਹੀਂ ਦੇਖਦੇ, ਲੋਕ ਇਹ ਨਹੀਂ ਦੇਖਦੇ ਕਿ ਕੀ ਬੀਤੀ ਹੋਊਗੀ ਕਿਸੇ ਦੇ ਪਰਿਵਾਰ ਨਾਲ, ਆਪਣੀਆਂ ਟਿੱਪਣੀਆਂ ਹੀ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਬਾਕੀ ਦੋਸਤੋ, ਰਾਜਵੀਰ ਇੱਕ ਬਹੁਤ ਹੀ ਵਧੀਆ ਤੇ ਸੁਲਝਿਆ ਹੋਇਆ ਇਨਸਾਨ ਸੀ ਕਿ ਉਸ ਵਰਗਾ ਇਨਸਾਨ ਪੂਰੀ ਜ਼ਿੰਦਗੀ ਇਸ ਦੁਨੀਆ ਤੇ ਨਹੀਂ ਆ ਸਕਦਾ। ਕਿ rajvir jawanda ਇੱਕ ਵਧੀਆ ਐਜੂਕੇਟਿਡ ਤੇ ਲੋਕਾਂ ਨਾਲ ਹਸਮੁਖ ਰਹਿਣ ਵਾਲਾ ਇਨਸਾਨ ਸੀ ਕਿ ਅੱਜ ਦੋਸਤੋ ਉਸ ਦੇ ਜਾਣ ਤੋਂ ਬਾਅਦ ਕਿ ਪੂਰੇ ਪੰਜਾਬ ਨੂੰ ਉਸਦੇ ਪਰਿਵਾਰ ਨਾਲ ਖੜ੍ਹਨਾ ਚਾਹੀਦਾ ਹੈ, ਪਰ ਆਪਣਾ ਜੋ ਕਿ ਪੰਜਾਬ ਆ ਉਸ ਨੂੰ ਗਲਤ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਰਿਹਾ ਹੈ। ਬਾਕੀ ਦੋਸਤੋ, ਹਾਲੇ ਤਾਂ ਪੂਰੀ ਜ਼ਿੰਦਗੀ ਬਾਕੀ ਹੈ ਕਿ ਉਹਨੇ ਬੱਚਿਆਂ ਨੇ ਵੱਡੇ ਹੋਣਾ ਹੈ, ਉਸ ਜੋ ਕਿ ਉਹਦੀ ਘਰਵਾਲੀ ਨੇ ਆਪਣੀ ਪੂਰੀ ਜ਼ਿੰਦਗੀ ਕੱਟਣੀ ਉਸ ਬੱਚਿਆਂ ਦੇ ਸਹਾਰੇ, ਕਿ ਲੋਕਾਂ ਵੱਲੋਂ ਹੁਣ ਹੀ ਉਸ ਨੂੰ ਗਲਤ ਟਿੱਪਣੀਆਂ ਕਰਨੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ ਤਾਂ ਅੱਗੇ ਕੀ ਬਣੇਗਾ। ਬਾਕੀ ਦੋਸਤੋ, ਤੁਸੀਂ ਇਹਨਾਂ ਗਲਤ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ rajvir jawanda ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਵੱਲ। ਧੰਨਵਾਦ।